ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੋ ਸਾਡੀਆਂ ਕਿਸਾਨ ਜਥੇਬੰਦੀਆਂ ਉੱਥੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਜਾਂ ਦੂਸਰੇ ਬਾਰਡਰਾਂ ਤੇ ਜਿੱਥੇ ਟਿਕੀਆਂ ਹੋਈਆਂ ਨੇ, ਉਹਨਾਂ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਸੀ ਸਾਡੇ ਸ਼ੁਭਕਰਨ ਬੱਲੋਵਾਲਾ ਤੇ ਬਾਕੀ ਹੋਰ ਜਿਹੜੀਆਂ ਤਕਰੀਬਨ ਤਕਰੀਬਨ ਡੇਢ ਸੌ ਦੇ ਲਗਭਗ ਜਿਹੜੇ ਸਾਡੇ ਕਿਸਾਨ ਉੱਥੇ ਹਰਿਆਣਾ ਪੁਲਿਸ ਦੀ ਗੋਲੀਬਾਰੀ ਦੇ ਨਾਲ ਫੱਟੜ ਜ਼ਖਮੀ ਹੋਏ ਨੇ, ਇੱਕ ਸ਼ੁਭਕਰਨ ਜਿਹੜਾ ਸਾਡੇ ਕਿਸਾਨ ਨੌਜਵਾਨ ਜਿਹੜਾ ਸਾਡਾ ਉਹ ਸ਼ਹੀਦ ਹੋ ਗਿਆ, ਉਹਦਾ ਵਿਰੋਧ ਕਰਦੇ ਹਾਂ ਜਿਹੜਾ ਫੈਸਲਾ ਲਿਆ ਗਿਆ ਸਾਡੀਆਂ ਉੱਥੇ ਜਥੇਬੰਦੀਆਂ ਵੱਲੋਂ ਵੀ ਇਹਨਾਂ ਦੇ ਵਿਰੋਧ ਦੇ ਵਿੱਚ ਅਡਾਨੀਆਂ ਅੰਬਾਨੀਆਂ ਦੇ ਤੇ ਖੱਟਰ ਸਰਕਾਰ ਦੇ, ਹਰਿਆਣਾ ਸਰਕਾਰ ਦੇ ਪੁਤਲੇ ਸਾੜਨ ਦਾ ਜਿਹੜਾ ਫੈਸਲਾ ਲਿਆ ਗਿਆ ਸੀ, ਉਹਦੇ ਅਧੀਨ ਅੱਜ ਸਾਡੇ ਇੱਥੇ ਕਿਸਾਨ ਮਜ਼ਦੂਰ ਜਿਹੜੇ ਸਾਰੇ ਏਕਾ ਕਰਕੇ ਇਹਨਾਂ ਸਾਰਿਆਂ ਨੇ ਫੈਸਲਾ ਲੈ ਕੇ ਅੱਜ ਜਿਹੜਾ ਇੱਥੇ ਆਰਫ ਕੇ ਚੌਂਕ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜ਼ੋਨ ਆਰਫ ਕੇ ਤੇ ਜ਼ੋਨ ਬਾਬਾ ਰਾਮ ਲਾਲ ਵੱਲੋਂ ਜਿਹੜਾ ਸਾਡੇ ਫੈਸਲਾ ਲਿਆ ਗਿਆ ਸੀ, ਉਹ ਉਹਦੇ ਵਿੱਚ ਇੱਥੇ ਪੁਤਲਾ ਫੂਕਿਆ ਗਿਆ ਅਡਾਨੀਆਂ ਅੰਬਾਨੀਆਂ ਦਾ, ਅਮਿਤ ਸ਼ਾਹ ਮੋਦੀ ਦਾ ਤੇ ਖੱਚਰ ਸਰਕਾਰ ਦਾ। ਇਹਨਾਂ ਨੇ ਜਿਹੜਾ ਸਾਡੇ ਕੱਲ੍ਹ ਕਿਸਾਨ ਨੌਜਵਾਨ ਨੂੰ ਗੋਲੀਆਂ ਮਾਰ ਕੇ ਪਰਸੋਂ ਜਿਹੜਾ ਇਹਨਾਂ ਨੇ ਸ਼ਹੀਦ ਕੀਤਾ, ਉਹਦਾ ਜਿਹੜਾ ਰੋਸ ਆ, ਉਹ ਰੋਸ ਪ੍ਰਦਰਸ਼ਨ ਕਰਨ ਲਈ, ਉਹਨਾਂ ਦੇ ਉੱਤੇ ਪਰਚੇ ਦਰਜ ਕਰਾਉਣ ਲਈ, ਕਿਉਂਕਿ ਸਰਕਾਰ ਨੇ ਉੱਥੇ ਜਿਹੜੇ ਬੀਜੇਪੀ ਦੇ ਕੁਝ ਗੁੰਡੇ, ਕੁਝ ਆਰਐਸਐਸ ਦੇ ਗੁੰਡੇ, ਜਿਨ੍ਹਾਂ ਨੂੰ ਇਹਨਾਂ ਨੇ ਜੀਨਾਂ ਜੀਨਾਂ ਉਹਨਾਂ ਨੇ ਪਾਈਆਂ ਹੋਈਆਂ ਸੀ, ਉੱਤੋਂ ਇਹਨਾਂ ਨੇ ਆਰਮੀ ਵਾਲੀਆਂ ਕੋਟੀਆਂ ਤੇ ਸਿਰਫ ਟੋਪੀਆਂ ਦਿੱਤੀਆਂ ਆਪਦੇ ਕੋਲੋਂ, ਤਿੰਨ ਸੌ ਪੰਦਰਾਂ ਬੋਰ ਦਾ ਉਹਨਾਂ ਨੂੰ ਅਸਲਾ ਲੈ ਕੇ ਆਏ ਤੇ ਉਹਨਾਂ ਨੇ ਅਸਲੇ ਦੇ ਨਾਲ ਤਿੰਨ ਸੌ ਪੰਦਰਾਂ ਬੋਰ ਦੇ ਨਾਲ ਉਹਨਾਂ ਨੇ ਮੁੰਡੇ ਦੇ ਨੌਜਵਾਨ ਦੇ ਜਿਹੜੇ ਸਿਰ 'ਚ ਗੋਲੀ ਮਾਰੀ, ਉਹ ਨੌਜਵਾਨ ਜਿਹੜਾ ਥਾਂ ਸ਼ਹੀਦ ਹੋ ਗਿਆ। ਸੋ ਉਹਦੇ ਪਰਿਵਾਰ ਦੇ ਨਾਲ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਸਾਰੇ ਜਿਹੜੇ ਸਾਡੇ ਕਿਸਾਨ ਆਗੂ ਇੱਥੇ ਇਕੱਠੇ ਹੋਏ ਨੇ ਤੇ ਉਹਨਾਂ ਦਾ ਦੂਸਰੀ ਸਰਕਾਰ ਦਾ ਤੇ ਸਰਕਾਰ ਵੱਲੋਂ ਪੁਲਿਸ ਦਾ, ਮੋਦੀ ਸਰਕਾਰ ਦਾ ਜਿਹੜਾ ਵਿਰੋਧ ਕਰਦੇ ਆ, ਉਹਨਾਂ ਦੇ ਪੁਤਲੇ ਫੂਕੇ ਗਏ ਨੇ। ਤੇ ਸਾਡਾ ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਜਿਹੜੀ ਆ ਉਹ ਨਿਰਪੱਖ ਹੋ ਕੇ ਜੋ ਕਰਨਾ ਸੀ ਸਰਕਾਰ ਨੇ ਬਹੁਤ ਧੱਕਾ ਕਰ ਲਿਆ, ਪਰ ਹੁਣ ਉਹ ਨਿਰਪੱਖ ਹੋ ਕੇ ਜਿਹੜਾ ਕਿਸਾਨਾਂ ਦੇ ਜਿਹੜੇ ਚੱਲ ਰਹੇ ਸੰਘਰਸ਼ ਨੂੰ ਉਹ ਅੱਗੇ ਜਾਣ ਦੇਵੇ। ਤੇ ਜਿਹੜਾ ਸਾਡਾ ਸੰਘਰਸ਼ ਚੱਲਦਾ ਪਿਆ, ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ, ਅਸੀਂ ਕੋਈ ਪਾਸੋਂ ਲੈ ਕੇ ਨਹੀਂ ਆਏ, ਉਹੀ ਮੰਗਾਂ ਨੇ ਜਿਹੜੀਆਂ ਸਾਡੇ ਨਾਲ ਕਮਿਟਮੈਂਟ ਅੱਜ ਤੋਂ ਦੋ ਸਾਲ ਪਹਿਲਾਂ ਕੀਤੀ ਸੀ, ਉਹਨਾਂ ਮੰਗਾਂ ਨੂੰ ਜਿਹੜਾ ਉਹ ਸਰਕਾਰ ਜਿਹੜੀ ਉਹ ਲੀਹ ਤੇ ਲੈ ਕੇ ਆਵੇ, ਉਹ ਸਾਡੀਆਂ ਸਰਕਾਰੀ ਜਿਹੜੀਆਂ ਮੰਗਾਂ ਨੇ ਉਹ ਮੰਨ ਕੇ ਤੇ ਸਾਨੂੰ ਜਿਹੜਾ ਉੱਥੇ ਸੰਘਰਸ਼ ਦੇ ਵਿੱਚੋਂ ਜਿਹੜਾ ਵਾਪਸ ਘੱਲਿਆ ਜਾਵੇ, ਤਾਂ ਕਿ ਅਸੀਂ ਸਾਡਾ ਕੋਈ ਹੋਰ ਕੋਈ ਰੌਲਾ ਨਹੀਂ ਹੈਗਾ, ਸਿਰਫ ਤੇ ਸਿਰਫ ਸਾਡਾ ਉਹ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਅਸੀਂ ਸੰਘਰਸ਼ ਕਰ ਰਹੇ ਹਾਂ। ਜਿਹੜਾ ਸ਼ਾਇਦ ਸਰਕਾਰ ਜਿਹੜੀ ਆ ਉਹ ਇਸ ਤਰ੍ਹਾਂ ਦੇ ਬੈਰੀਕੇਡ ਉਹਨੇ ਹਰਿਆਣਾ ਬਾਰਡਰ ਦੇ ਉੱਤੇ ਕਰ ਦਿੱਤੇ ਨੇ ਕਿ ਜੇ ਇਹੋ ਜਿਹੇ ਬਾਰਡਰ ਦੇ ਉੱਤੇ ਹਰਿਆ ਚੀਨ ਵਾਲੇ ਦੇ ਕੀਤੇ ਹੋਣ ਤੇ ਸ਼ਾਇਦ ਚੀਨ ਸਰਕਾਰ ਜਿਹੜੀ ਆਰਮੀ ਆ ਉਹ ਹਰ ਸਾਲ ਜਿਹੜਾ ਪੰਜ ਦਸ ਕਿਲੋਮੀਟਰ ਸਾਡਾ ਏਰੀਆ ਮੱਲਦੀ ਆ ਉਹ ਫਿਰ ਉਹ ਨਾ ਮੱਲੇ, ਪਰ ਸਾਨੂੰ ਇਹਨਾਂ ਨੇ ਐਉਂ ਕਰ ਦਿੱਤਾ ਵੀ ਜਿਵੇਂ ਅਸੀਂ ਇਸ ਦੇਸ਼ ਦੇ ਵਾਸੀ ਨਹੀਂ, ਕਿਸਾਨ ਇਸ ਦੇਸ਼ ਦੇ ਵਾਸੀ ਨਹੀਂ। ਸਰਕਾਰ ਪਤਾ ਨਹੀਂ ਕਿਉਂ ਅਡਾਨੀਆਂ ਅੰਬਾਨੀਆਂ ਦੀ ਜਾਂ ਕਾਰਪੋਰੇਟਾਂ ਦੀ ਹੋ ਕੇ ਰਹਿ ਗਈ ਆ। ਅਸੀਂ ਚਾਹੁੰਦੇ ਆ ਕਿ ਸਰਕਾਰ ਸਾਡੀ ਆਵਾਜ਼ ਸੁਣੇ, ਸਾਡੇ ਨਾਲ ਕੀਤੀ ਹੋਈ ਕਮਿਟਮੈਂਟ ਤੇ ਖਰੀ ਉਤਰੇ। ਜਦੋਂ ਚੋਣ ਮੈਨੀਫੈਸਟੋ ਬਣਾਉਂਦੇ ਨੇ ਉਦੋਂ ਬਹੁਤ ਵਾਅਦੇ ਕਰਦੇ ਨੇ ਤੇ ਜਦੋਂ ਵਾਅਦੇ ਪੂਰੇ ਕਰਨ ਦਾ ਟਾਈਮ ਆਉਂਦਾ ਤੇ ਸਰਕਾਰਾਂ ਉਦੋਂ ਭੱਜਦੀਆਂ ਨੇ। ਸੋ ਸਾਡਾ ਜਿਹੜਾ ਇਹ ਫੈਸਲਾ ਸੀ ਅੱਜ ਸਾਡੀਆਂ ਕਿਸਾਨ ਜਥੇਬੰਦੀਆਂ ਵੱਲੋਂ, ਉਹਦੇ ਤੇ ਫੁੱਲ ਚੜਾਉਂਦਿਆਂ ਹੋਇਆਂ ਅਸੀਂ ਵਿਰੋਧ ਕਰਦੇ ਹਾਂ ਖੱਚਰ ਸਰਕਾਰ ਦਾ ਤੇ ਸੈਂਟਰ ਸਰਕਾਰ ਦੇ ਪੁਤਲੇ ਫੂਕੇ ਨੇ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਸਾਡੇ ਕਿਸਾਨ ਉੱਥੇ ਸੰਘਰਸ਼ ਕਰ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਸਰਕਾਰ ਲਾਗੂ ਕਰੇ ਤੇ ਅੱਗੇ ਵਾਸਤੇ ਜਿਹੜਾ ਉਹਨਾਂ ਦਾ ਫੈਸਲਾ ਕਰਕੇ ਸਾਡੇ ਕਿਸਾਨਾਂ ਨੂੰ ਘਰ ਨੂੰ ਤੋਰਿਆ ਜਾਵੇ। ਧੰਨਵਾਦ ਜੀ।
ਸਾਡੇ ਕਿਸਾਨ ਜਥੇਬੰਦੀ ਵਾਲਿਆਂ ਤੇਰਾਂ ਤਰੀਕ ਤੋਂ ਜਿਹੜੀ ਕਾਲ ਸੀ, ਉਹਦੇ ਤੇ ਸਾਡੇ ਸਮੁੱਚੇ ਕਿਸਾਨ ਪੰਜਾਬ ਦੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਡਟੇ ਹੋਏ ਸੀ, ਜੋ ਸਾਡੇ ਨਾਲ ਉਸ ਦਿਨ ਤੋਂ ਧੱਕਾ ਹੋ ਰਿਹਾ। ਪਰਸੋਂ ਇੱਕ ਸਾਡਾ ਛੋਟਾ ਵੀਰ ਸ਼ੁਭਕਰਮ ਹਰਿਆਣੇ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਇਆ ਹੈ। ਉਹਦੇ ਵੱਲੋਂ ਅੱਜ ਸਮੁੱਚੇ ਸਾਡੇ ਕਿਸਾਨ ਜਥੇਬੰਦੀਆਂ ਵੱਲੋਂ ਇਹਦਾ ਵਿਰੋਧ ਤੇ ਉਹਨੂੰ ਅਸੀਂ ਸ਼ਰਧਾਂਜਲੀ ਭੇਟ ਕਰਨ ਵਾਸਤੇ ਜਿਹੜੇ ਅੱਜ ਖੱਟਰ ਤੇ ਮੋਦੀ, ਅਮਿਤ ਸ਼ਾਹ ਦੇ ਮਤਲਬ ਪੁਤਲੇ ਫੂਕੇ ਗਏ ਨੇ, ਤੇ ਅਸੀਂ ਇਹਦਾ ਡਟਵਾਂ ਵਿਰੋਧ ਕਰਦੇ ਹਾਂ। ਨਾਲੇ ਭਾਈ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਘਰ ਘਰ ਕਾਲੇ ਝੰਡੇ ਛੱਤਾਂ ਤੇ ਲਾਈਏ, ਲਾ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ, ਨਾਲੇ ਰੋਸ ਪ੍ਰਗਟ ਕਰੀਏ। ਅਸੀਂ ਨਾਲ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਖੱਟਰ ਸਰਕਾਰ ਤੇ ਜਿਹੜਾ ਉਹਨਾਂ ਤੇ ਮਤਲਬ ਇਹ ਇੱਕ ਤਿੰਨ ਸੌ ਦੋ ਦਾ ਪਰਚਾ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਤੇ ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਕਿ ਕਿਉਂਕਿ ਅਸੀਂ ਵਾਪਸ ਮੁੜਨ ਵਾਲੇ ਨਹੀਂ ਗੇ। ਅਸੀਂ ਜਿੰਨਾ ਚਿਰ ਐਮਐਸਪੀ ਦੇ ਕਾਨੂੰਨ ਨਹੀਂ ਬਣਦਾ, ਓਨਾ ਚਿਰ ਵਾਪਸ ਨਹੀਂ ਆਵਾਂਗੇ। ਇਸ ਕਰਕੇ ਸਾਡੀ ਭਗਵੰਤ ਮਾਨ ਨੂੰ ਬੇਨਤੀ ਵੀ ਆ ਤੇ ਨਾਲ ਚੇਤਾਵਨੀ ਵੀ ਆ ਕਿ ਉਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਐਲਾਨ ਕਰਕੇ ਉਹ ਤੋਂ ਮਗਰੋਂ ਕੋਈ ਕੁਝ ਨਹੀਂ ਕੀਤਾ ਗਿਆ। ਸੋ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਗੁਰਭੇਜ ਸਿੰਘ, ਪਿੰਡ ਸਾਡਾ ਬਸਤੀ ਰਾਮ ਲਾਲ, ਬਾਬਾ ਰਾਮ ਲਾਲ ਜੂਨ ਆ ਜੀ। ਅਸੀਂ ਪੰਜਾਬ ਸਰਕਾਰ ਤੇ ਹਰਿਆਣੇ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ, ਜਿਹੜੇ ਸਾਡੇ ਆਗੂ ਸਾਹਿਬਾਨ ਬਾਰਡਰਾਂ ਤੇ ਬੈਠੇ ਹੋਏ ਆ ਦਿੱਲੀ ਜਾਣ ਵਾਸਤੇ, ਉਹਨਾਂ ਹਰਿਆਣੇ ਵਾਲੀ ਖੱਟਰ ਸਰਕਾਰ ਨੇ ਜੋ ਉਹਨਾਂ ਤੇ ਗੋਲੀਆਂ ਚਲਾਈਆਂ, ਹਮਲਾ ਕੀਤਾ, ਸਾਡੇ ਨੌਜਵਾਨ ਭਰਾ, ਸਾਡੇ ਬਜ਼ੁਰਗ ਜੋ ਜ਼ਖਮੀ ਹੋ ਗਏ ਆ, ਅਸੀਂ ਉਸ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਸਾਨੂੰ ਰਸਤਾ ਦੇ ਦੇਵੇ, ਅਸੀਂ ਦਿੱਲੀ ਪਹੁੰਚਣਾ ਹੈ। ਦਿੱਲੀ ਸਾਡੀ ਰਾਜਧਾਨੀ ਹੈ, ਅਸੀਂ ਆਪਦੇ ਹੱਕ ਮੰਗਣ ਲਈ ਚੱਲੇ ਆ, ਕੋਈ ਅਸੀਂ ਉੱਥੋਂ ਕੁਛ ਚੁੱਕ ਨਹੀਂ ਲਿਆਉਣਾ, ਕੁਛ ਲੈ ਨਹੀਂ ਆਉਣਾ। ਇਹ ਸਰਕਾਰ ਨੂੰ ਬੇਨਤੀ ਕਰਨੇ ਭਗਵੰਤ ਮਾਨ ਨੂੰ ਵੀ ਆਪਣੀ ਹੱਦ ਪੰਜਾਬ ਦੇ ਵਿੱਚ ਡੇਢ ਕਿਲੋਮੀਟਰ ਆਣ ਕੇ ਸਾਡੇ ਨੌਜਵਾਨ ਭਰਾ ਜਿਹੜੇ ਕਿਸਾਨ ਸਾਡੇ ਮਾਰ ਦਿੱਤੇ ਨੇ, ਹਰਿਆਣੇ ਵਾਲੀ ਸਰਕਾਰ ਤੋਂ ਕੋਈ ਇਹਨਾਂ ਦੀ ਬਣਦੀ ਹੋਈ ਕਾਰਵਾਈ ਕੀਤੀ ਜਾਵੇ ਤਾਂ ਸਾਨੂੰ ਆਪਣੇ ਹੱਕ ਲੈਣ ਲਈ ਦਿੱਲੀ ਜਾਣ ਵਾਸਤੇ ਪਹੁੰਚਣ ਦੀ ਸੰਭਾਵਨਾ ਤੇ ਹੈ।
ਜਿਸ ਤਰ੍ਹਾਂ ਕੁਝ ਕਿਸਾਨ ਜਥੇਬੰਦੀਆਂ ਜਿਵੇਂ ਗੈਰ ਰਾਜਨੀਤਿਕ ਤਾਂ ਹੈਗੇ, ਨਾਲ ਹੀ ਰਾਜਨੀਤਿਕ ਧਿਰ ਜਿਹੜਾ ਬੇਸ਼ੱਕ ਦੀ ਉਹਨਾਂ ਨੂੰ ਸ਼ੁਰੂਆਤ ਦੇ ਵਿੱਚ ਨਾਲ ਨਹੀਂ ਲਿਆ ਗਿਆ, ਲੇਕਿਨ ਹੁਣ ਕੁਝ ਪ੍ਰਚਾਰਿਆ ਜਾ ਰਿਹਾ ਵੀ ਸਾਨੂੰ ਸੱਦਾ ਨਹੀਂ ਆਇਆ ਜਾਂ ਕੁਝ ਇਸ ਤਰ੍ਹਾਂ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਤੁਸੀਂ ਬਿਆਨ ਦਿਓਗੇ?
ਅਸੀਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਆਪਣੀ ਸਾਰਿਆਂ ਦੀ ਲੜਾਈ ਏ, ਹੱਕਾਂ ਵਾਸਤੇ ਲੜਨ ਵਾਸਤੇ ਚੱਲੇ ਆ, ਸਾਰੇ ਜਥੇਬੰਦੀਆਂ ਪਹੁੰਚੋ। ਜੇ ਇੱਕ ਨੂੰ ਮੁਸੀਬਤ ਬਣ ਜਾਂਦੀ ਏ ਤੇ ਦੂਜੀ ਧਿਰ ਸਾਹਮਣਾ ਕਰੇ, ਡਟ ਕੇ ਮੁਕਾਬਲਾ ਸਰਕਾਰ ਦਾ ਹੀ ਕਰ ਸਕੀਏ। ਇਹਨਾਂ ਸਰਕਾਰਾਂ ਨੇ ਟਸ ਤੋਂ ਮਸ ਨਹੀਂ ਹੋਣਾ ਜਿੰਨਾ ਚਿਰ ਸਾਡਾ ਏਕਤਾ ਨਾ ਹੋਏਗਾ, ਜਥੇਬੰਦੀ ਇੱਕ ਮੁੱਠ ਹੋ ਕੇ ਚੱਲੇਗੀ ਨਾ। ਅਸੀਂ ਇਹਨਾਂ ਜਥੇਬੰਦੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਆਪਣੇ ਹੱਕ ਲੈ ਕੇ ਵਾਪਸ ਮੁੜੀਏ।
ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣੇ ਦੀ ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਡਾਨੀਆਂ ਅੰਬਾਨੀਆਂ ਦਾ ਦਲਾਲ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹੀਦੋ ਤੁਹਾਡੇ ਕਾਜ ਅਧੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਰਿਆਣੇ ਦੀ ਖੱਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਗੋਲੀ ਚਲਾਉਣ ਵਾਲੀ ਹਰਿਆਣਾ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਧੱਕਾ ਕਰਨ ਵਾਲੀ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਨਾਰੇ ਮਾਰੋ, ਨਾਰੇ ਭੁਪਿੰਦਰ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ,
ਜਿੰਦਾਬਾਦ,
ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ। ਖੱਟਰ ਸਰਕਾਰ ਹਾਏ ਹਾਏ, ਹਾਏ ਹਾਏ। ਕਿਸਾਨਾਂ ਦਾ ਧੱਕਾ ਕਰਨ ਵਾਲੀ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ। ਹਰਿਆਣੇ ਵਾਲੀ ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦਾ ਯਾਰ ਬਾਨੀ ਅਡਾਨੀ ਮੁਰਦਾਬਾਦ, ਮੁਰਦਾਬਾਦ।